ਰਾਗ ਰਾਮਕਲੀ ਮਹਿਲਾ ਪੰਜਵਾਂ, ਘਰ ਦੂਜਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਾਵੋ RAM ਕੇ ਗੁਣ ਗੀਤ, ਨਾਮ ਜਪਤ ਪਰਮ ਸੁਖ ਪਾਈਐ, ਆਵਾ ਗੌਣ ਮਿਟੈ ਮੇਰੇ ਮੀਤ। ਰਹਾਉ। ਗੁਣ ਗਾਵਤ ਹੋਵਤ ਪਰਗਾਸ, ਚਰਨ ਕਮਲ ਮਹਿ ਹੋਏ ਨਿਵਾਸ। ਸੰਤ ਸੰਗਤ ਮਹਿ ਹੋਏ ਉਧਾਰ, ਨਾਨਕ ਭਵਜਲ ਉਤਰਸ ਪਾਰ। ਰਾਮਕਲੀ ਮਹਿਲਾ ਪੰਜਵਾਂ। ਗੁਰ ਪੂਰਾ ਮੇਰਾ ਗੁਰ ਪੂਰਾ, RAM ਨਾਮ ਜਪ ਸਦਾ ਸੁਹੇਲੇ, ਸਗਲ ਬਿਨਾਸੇ ਰੋਗ ਕੂਰਾ। ਰਹਾਉ। ਏਕ ਅਰਾਧੋ ਸਾਚਾ ਸੋਏ, ਜਾ ਕੀ ਸ਼ਰਨ ਸਦਾ ਸੁਖ ਹੋਏ। ਨੀਂਦ ਸੁਹੇਲੀ ਨਾਮ ਕੀ ਲਾਗੀ ਭੂਖ, ਹਰ ਸਿਮਰਤ ਬਿਨਸੇ ਸਭ ਦੂਖ। ਸਹਿਜ ਆਨੰਦ ਕਰੋ ਮੇਰੇ ਭਾਈ, ਗੁਰ ਪੂਰੈ ਸਭ ਚਿੰਤ ਮਿਟਾਈ। ਆਠ ਪਹਿਰ ਪ੍ਰਭ ਕਾ ਜਪ ਜਾਪ, ਨਾਨਕ ਰਾਖਾ ਹੋਆ ਆਪ। ਰਾਗ ਰਾਮਕਲੀ ਮਹਿਲਾ ਪੰਜਵਾਂ ਪੜਤਾਲ। ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਰ ਨਰਹ ਨਮਸਕਾਰੰ। ਜਲਨ ਥਲਨ ਬਸੁਧ ਗਗਨ ਏਕ ਏਕੰਕਾਰੰ। ਰਹਾਉ। ਹਰਨ ਧਰਨ ਪੁਨ ਪੁਨਹ ਕਰਨ, ਨਾ ਗਿਰਹਾ ਨਿਰੰਹਾਰੰ। ਗੰਭੀਰ ਧੀਰ ਨਾਮ ਹੀਰ ਊਚ ਮੂਚ ਅਪਾਰੰ। ਕਰਨ ਕੇਲ ਗੁਣ ਅਮੋਲ ਨਾਨਕ ਬਲਿਹਾਰੰ। ਰਾਮਕਲੀ ਮਹਿਲਾ ਪੰਜਵਾਂ। ਰੂਪ ਰੰਗ ਸੁਗੰਧ ਭੋਗ, ਤਿਆਗ ਚਲੇ ਮਾਇਆ ਛਲੇ ਕਨਿਕ ਕਾਮਨੀ। ਰਹਾਉ। ਭੰਡਾਰ ਦਰਬ ਅਰਬ ਖਰਬ, ਪੇਖ ਲੀਲਾ ਮਨ ਸਧਾਰੈ, ਨਾ ਸੰਗ ਗਾਮਨੀ। ਸੁਤ ਕਲਤਰ ਭਰਾਤ ਮੀਤ, ਉਰਜ ਪਰਿਓ ਭਰਮ ਮੋਹਿਓ, ਏ ਬਿਰਖ ਸ਼ਾਮਨੀ। ਚਰਨ ਕਮਲ ਸ਼ਰਨ ਨਾਨਕ, ਸੁਖ ਸੰਤ ਭਾਵਨੀ।